ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਅੱਜ ਤੁਹਾਨੂੰ ਗੰਢਿਆਂ ਵਾਲੇ ਥਾਂ ਦੇ ਵਿੱਚ ਰੇਹ ਪਾ ਕੇ ਦਿਖਾਵਾਂਗੇ ਤੇ ਇਹ ਰੇਹ 5-6 ਮਹੀਨੇ ਪੁਰਾਣੀ ਰੇਹ ਹੈ। ਇੱਕ ਤਾਂ ਫਾਇਦਾ ਇਹ ਹੁੰਦਾ ਵੀ ਜਿਹੜੇ ਗੰਢਿਆਂ ਦੇ ਵਿੱਚ ਆਪਾਂ ਨੂੰ DAP ਪਾਉਣ ਦੀ ਲੋੜ ਨਹੀਂ ਹੁੰਦੀ ਤੇ ਦੂਜਾ ਫਾਇਦਾ ਇਹ ਹੈ ਵੀ ਇੱਕ ਇਹ ਔਰਗੈਨਿਕ ਬਣ ਜਾਣਗੇ। ਤੇ ਅਸੀਂ ਨਿੱਕੀਆਂ ਨਿੱਕੀਆਂ ਢੇਰੀਆਂ ਲਾ ਕੇ ਇੱਕ ਵਾਰ ਇੱਦਾਂ ਹੀ ਰੱਖ ਦਾਂਗੇ। ਗੰਢੇ ਲਾਉਣ ਤੋਂ 2 ਦਿਨ ਪਹਿਲਾਂ ਹੀ ਇਹਦੇ ਵਿੱਚ ਖਿਲਾਰ ਕੇ ਤੇ ਚੰਗੇ ਤਰੀਕੇ ਨਾਲ ਵਾਹਣ ਤਿਆਰ ਕਰਕੇ ਗੰਢੇ ਲਾ ਦਾਂਗੇ। ਤੇ ਗੰਢਿਆਂ ਦੀ ਵੈਰਾਈਟੀ ਉਹ ਲਾਉਣੀ ਹੈ ਜਿਹੜੀ ਸਾਰਾ ਸਾਲ ਚੱਲੇ ਪਰ ਭੂਕਾਂ ਨਾ ਕੱਢੇ, ਨਹੀਂ ਤੇ ਜ਼ਿਆਦਾਤਰ 10ਵੀਂ 11ਵੀਂ ਮਹੀਨੇ ਦੇ ਵਿੱਚ ਜਾ ਕੇ ਗੰਢਾ ਭੂਕਾਂ ਕੱਢ ਲੈਂਦਾ। ਤੇ ਉਹ ਜਿਹੜੀਆਂ ਅਗੇਤੀਆਂ ਪਛੇਤਾ ਲਾਉਣ ਦਾ ਫਾਇਦਾ ਇਹ ਵੀ ਹੈ ਵੀ ਚੱਲਣਾ ਤਾਂ ਇਹਨੇ ਲੋਹੜੀ ਵੇਲੇ ਜਾਂ ਜਨਵਰੀ ਦੇ ਅੱਧ ਤੱਕ ਹੁੰਦਾ ਗੰਢੇ ਨੇ। ਇਹ ਜਿੰਨੇ ਥਾਂ ਲਾਵਾਂਗੇ ਉਹ ਹੈਗਾ 10 ਮਰਲੇ ਤੇ ਇਹ ਢੇਰੀਆਂ ਢੇਰੀਆਂ ਲਾ ਕੇ ਇਹਨੂੰ ਪੂਰੇ ਚੰਗੇ ਤਰੀਕੇ ਨਾਲ ਖਿਲਾਰ ਕੇ ਤੇ ਵਾਹਣ ਨੂੰ ਵਾਹ ਦਾਂਗੇ। ਅੱਜ ਦੇ ਵਲੌਗ ਵਿੱਚ ਸਿਰਫ ਇੰਨਾ ਹੀ ਦਿਖਾਵਾਂਗੇ ਤੁਹਾਨੂੰ। ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ।